ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub channel ਦੇ ਉੱਪਰ। ਸੋ ਅੱਜ ਵਿਆਕਰਨ ਦਾ ਬਹੁਤ ਹੀ ਮਹੱਤਵਪੂਰਨ ਵਿਸ਼ਾ ਕਾਰਕ ਤੇ ਉਸ ਦੀਆਂ ਪਰਿਭਾਸ਼ਾਵਾਂ ਤੇ ਨਾਲ ਨਾਲ ਉਸ ਦੀਆਂ ਕਿਸਮਾਂ ਨੂੰ ਤੁਹਾਡੇ ਨਾਲ ਸਾਂਝਾ ਕਰਾਂਗੇ, ਜੋ ਕਿ ਪੰਜਾਬੀ ਵਿਆਕਰਨ ਦਾ ਬਹੁਤ ਹੀ ਜ਼ਰੂਰੀ ਵਿਸ਼ਾ ਹੈ ਤੇ ਬੱਚਿਆਂ ਨੂੰ ਅਕਸਰ ਇਹ ਸਿਲੇਬਸ ਦਾ ਭਾਗ ਹੁੰਦਾ ਤੇ pstet ਦੇ ਦੌਰਾਨ ਵੀ ਇਹ ਜਿਹੜੇ ਇਸ ਤਰ੍ਹਾਂ ਤਰ੍ਹਾਂ ਦੇ ਵਿਸ਼ੇ ਇਹਨਾਂ ਦੇ ਵਿੱਚੋਂ ਪ੍ਰਸ਼ਨ ਅਕਸਰ ਜ਼ਰੂਰ ਪੁੱਛੇ ਜਾਂਦੇ ਨੇ। ਸੋ ਪੰਜਾਬੀ ਵਿਸ਼ੇ ਨਾਲ ਜੁੜੇ ਹੋਏ ਸਾਰੇ ਹੀ ਸਿੱਖਿਆਰਥੀ ਜੋ ਇਸ ਟੌਪਿਕ ਦੀ ਤਿਆਰੀ ਕਰ ਰਹੇ ਨੇ, ਉਹਨਾਂ ਲਈ ਇਹ ਆਪਾਂ ਹੁਣ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਾਰਕ ਦੀ ਪਰਿਭਾਸ਼ਾ। ਕਿਸੇ ਵਾਕ ਵਿੱਚ ਨਾਮ ਜਾਂ ਪੜਨਾਮ ਦਾ ਹੋਰ ਸ਼ਬਦਾਂ ਨਾਲ ਸੰਬੰਧ ਪ੍ਰਗਟ ਕਰਨ ਵਾਲੇ ਰੂਪ ਨੂੰ ਕਾਰਕ ਅਖਵਾਉਂਦੇ ਹਾਂ। ਸੋ ਕਾਰਕ ਕੀ ਹੁੰਦਾ ਹੈ? ਜਿਸ ਦਾ ਵਾਕ ਵਿੱਚ ਨਾਮ ਜਾਂ ਪੜਨਾਮ ਦੇ ਹੋਰ ਸ਼ਬਦਾਂ ਨਾਲ ਜੋ ਸੰਬੰਧ ਪ੍ਰਗਟ ਕਰਨ ਵਾਲਾ ਰੂਪ। ਤਾਂ ਕਾਰਕ ਚਿੰਨ੍ਹ ਉਹ ਸੰਬੰਧਿਕ ਜਿਨ੍ਹਾਂ ਦੁਆਰਾ ਕਿਸੇ ਵਾਕ ਵਿੱਚ ਇਹ ਸੰਬੰਧ ਪ੍ਰਗਟ ਹੁੰਦਾ ਹੈ, ਉਹਨਾਂ ਨੂੰ ਕਾਰਕ ਕਿਹਾ ਜਾਂਦਾ ਹੈ। ਸੋ ਕਾਰਕ ਚਿੰਨ੍ਹਾਂ ਰਾਹੀਂ ਸਾਨੂੰ ਪਤਾ ਲੱਗਦਾ ਕਿ ਜਿਹੜਾ ਵਾਕ ਦੇ ਵਿੱਚ ਜੋ ਸੰਬੰਧ ਸ਼ਬਦਾਂ ਦਾ ਪ੍ਰਗਟ ਹੁੰਦਾ ਹੈ, ਉਹ ਕਿਹੜੇ ਚਿੰਨ੍ਹ ਨੇ, ਉਹਨਾਂ ਨੂੰ ਕਾਰਕ ਚਿੰਨ੍ਹ ਕਹਿੰਦੇ ਆ। ਸੋ ਕਾਰਕ ਦੀਆਂ ਵਿਆਕਰਨ ਦੇ ਤੌਰ ਤੇ ਅੱਠ ਤਰ੍ਹਾਂ ਦੀਆਂ ਕਿਸਮਾਂ ਨੇ। ਪਹਿਲਾ ਹੀ ਕਰਤਾ ਕਾਰਕ, ਕਰਮ ਕਾਰਕ, ਕਰਨ ਕਾਰਕ, ਸੰਪਰਦਾਨ ਕਾਰਕ, ਅਪਾਦਾਨ ਕਾਰਕ, ਸੰਬੰਧ ਕਾਰਕ, ਅਧਿਕਰਨ ਕਾਰਕ, ਸੰਬੋਧਨ ਕਾਰਕ। ਸੋ ਹੁਣ ਇਹਨਾਂ ਨੂੰ ਇੱਕ ਇੱਕ ਕਰਕੇ ਤੁਹਾਡੇ ਨਾਲ ਆਪਾਂ ਸਾਰੀਆਂ ਨੂੰ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਕਰਤਾ ਕਾਰਕ। ਇਸ ਦੀ ਪਰਿਭਾਸ਼ਾ: ਕਿਸੇ ਵਾਕ ਵਿੱਚ ਕਿਰਿਆ ਕਰਨ ਵਾਲੇ ਨਾਮ ਜਾਂ ਪੜਨਾਮ ਨੂੰ ਕਰਤਾ ਕਾਰਕ ਕਿਹਾ ਜਾਂਦਾ ਹੈ। ਸੋ ਜਿਵੇਂ ਇਹਦੇ ਵਿੱਚ ਐਗਜ਼ਾਮਪਲ ਦਿੱਤੀ ਹੈ, ਰਾਮ ਕਿਤਾਬ ਪੜ੍ਹਦਾ ਹੈ, ਕਰਨ ਨੇ ਸਬਕ ਪੜ੍ਹਿਆ। ਤਾਂ ਇਸ ਵਾਕ ਵਿੱਚ ਕਰਤਾ ਕਾਰਕ ਦੇ ਪ੍ਰਯੋਗ ਨੂੰ ਲੱਭਣ ਲਈ ਜੇਕਰ ਅਸੀਂ ਕਿਰਿਆ ਦੇ ਨਾਲ ਕੌਣ ਜਾਂ ਕਿਸੇ ਦੇ ਨਾਲ ਸਵਾਲ ਕਰਦੇ ਹਾਂ, ਜੋ ਜਵਾਬ ਆਏ ਉਹ ਕਰਤਾ ਕਾਰਕ ਹੈ। ਸੋ ਇਹਦੇ ਵਿੱਚ ਕੀ ਹੈ ਕਿ ਕਿਸੇ ਵਾਕ ਦੇ ਵਿੱਚ ਕਿਰਿਆ ਦੇ ਨਾਲ ਜਿਹੜਾ, ਜਿਵੇਂ ਇਹਦੇ ਵਿੱਚ ਆਪਾਂ ਗੱਲ ਨੇ ਕੌਣ ਜਾਂ ਕਿਸੇ ਦੇ ਨਾਲ ਲਾ ਕੇ ਸਵਾਲ ਕਰਦੇ ਹਾਂ, ਜੋ ਜਵਾਬ ਵਿੱਚ ਆਵੇ ਉਹ ਕੀ ਹੈ? ਕਰਤਾ। ਭਾਵ ਕੀ ਹੈ? ਕੌਣ ਕਿਤਾਬ ਪੜ੍ਹਦਾ ਹੈ, ਤਾਂ ਇੱਥੇ ਕਰਤਾ ਕਾਰਕ ਕੀ ਹੈ? ਰਾਮ। ਠੀਕ ਹੈ। ਉਸ ਤੋਂ ਬਾਅਦ ਕਰਮ ਕਾਰਕ। ਜਦੋਂ ਕਿਸੇ ਵਾਕ ਵਿੱਚ ਕਿਰਿਆ ਦੇ ਕੰਮ ਦਾ ਪ੍ਰਭਾਵ ਕਰਤਾ ਦੀ ਥਾਂ ਦੂਜੇ ਨਾਮ ਜਾਂ ਪੜਨਾਮ ਤੇ ਪੈਂਦਾ ਹੈ, ਤਾਂ ਉਹ ਨਾਮ ਜਾਂ ਪੜਨਾਮ ਕਰਮ ਹੁੰਦਾ ਹੈ। ਰਾਜੂ ਨੇ ਦੁੱਧ ਪੀਤਾ, ਰਾਜੂ ਨੇ ਗੀਤਾ ਨੂੰ ਦੁੱਧ ਪਿਲਾਇਆ ਕਾਰਕ ਹਨ। ਇਸ ਵਾਕ ਵਿੱਚ ਦੁੱਧ ਅਤੇ ਦੂਜੇ ਵਾਕ ਵਿੱਚ ਗੀਤਾ ਨੂੰ ਤੇ ਦੁੱਧ ਕਰਮ। ਕਿਸੇ ਵਾਕ ਵਿੱਚ ਕਰਮ ਕਾਰਨ ਲੱਭਣ ਲਈ ਅਸੀਂ ਕਿਰਿਆ ਨਾਲ ਕੀ ਜਾਂ ਇਸ ਨੂੰ ਲਾ ਕੇ ਸਵਾਲ ਕਰਦੇ ਹਾਂ, ਤਾਂ ਜੋ ਜਵਾਬ ਵਿੱਚ ਆਵੇਗਾ ਤਾਂ ਕਰਮ ਕਾਰਕ ਹੋਵੇਗਾ। ਸੋ ਨੈਕਸਟ ਆ ਗਿਆ ਕਰਨ ਕਾਰਕ। ਕਰਨ ਕਾਰਕ ਵਾਕ ਵਿੱਚ ਜਿਸ ਵਾਕ ਜਾਂ ਪੜਨਾਮ ਦੁਆਰਾ ਕਿਰਿਆ ਦਾ ਕੰਮ ਕੀਤਾ ਜਾਵੇ, ਉਹ ਕਰਨ ਕਾਰਕ ਕਹਾਉਂਦੇ ਹਨ। ਜਿਵੇਂ ਸੁਰ- ਸੁਰਿੰਦਰ ਨੇ ਕੁੱਤੇ ਨੂੰ ਸੋਟੀ ਨਾਲ ਮਾਰਿਆ। ਰਾਣੀ ਨੇ ਸਹੇਲੀ ਰਾਹੀਂ ਚਿੱਠੀ ਭੇਜੀ। ਇਹਨਾਂ ਵਾਕਾਂ ਵਿੱਚ ਸੋਟੀ ਤੇ ਸਹੇਲੀ ਕੀ ਹਨ? ਕਰਨ ਕਾਰਕ ਹਨ। ਇੱਥੇ ਪਛਾਣ ਕਿਵੇਂ ਕਰਾਂਗੇ? ਇੱਥੇ ਨਾਵਾਂ ਜਾਂ ਪੜਨਾਵਾਂ ਦੁਆਰਾ, ਰਾਹੀਂ, ਹੱਥੀਂ ਜੋ ਉਹਦੇ ਨਾਲ ਕਾਰਕ ਚਿੰਨ੍ਹ ਲੱਗੇ ਹੋਣਗੇ। ਹੁਣ ਤੁਹਾਨੂੰ ਇਹਦੇ ਵਿੱਚ ਸਾਫ਼ ਪਤਾ ਲੱਗ ਗਿਆ ਕਿ ਸੰਬੰਧਕ ਕਿੱਥੇ ਕਿੱਥੇ ਵਰਤੇ ਜਾਂਦੇ ਹੈ। ਸੋ ਇਹਦੇ ਵਿੱਚ ਕਰਨ ਦੇ ਵਿੱਚ ਵੀ ਤੁਹਾਨੂੰ ਦੱਸਿਆ, ਠੀਕ ਹੈ, ਇਹਦੇ ਵਿੱਚ ਕਰਨ ਦੇ ਵਿੱਚ ਵੀ। ਹੁਣ ਸੋਟੀ ਤੇ ਸਹੇਲੀ ਕੀ ਨੇ? ਇਹ ਕਰਨ ਕਾਰਕ ਹੈ, ਕਿਉਂਕਿ ਨਾਮ ਜਾਂ ਪੜਨਾਮ ਦੁਆਰਾ ਕਿਰਿਆ ਦਾ ਕੰਮ ਕੀਤਾ ਜਾ ਰਿਹਾ ਉਸ ਦੁਆਰਾ, ਜਿਹਦੇ ਵਿੱਚ ਸਾਨੂੰ ਪਛਾਣ ਕਿਵੇਂ ਹੋਊਗੀ? ਨਾਮ ਜਾਂ ਪੜਨਾਮ ਦੇ ਦੁਆਰਾ ਰਾਹੀਂ, ਹੱਥੀਂ, ਨਾਲ ਇਹ ਕਾਰਕ ਚਿੰਨ੍ਹ ਲੱਗੇ ਹੋਣਗੇ। ਸੰਪਰਦਾਨ ਕਾਰਕ। ਵਾਕ ਦਾ ਕਰਤਾ ਜਿਸ ਵਾਕ ਵਿੱਚ ਨਾਮ ਜਾਂ ਪੜਨਾਮ ਲਈ ਕਾਰਜ ਕਰਦੇ ਹਨ, ਉਹਨਾਂ ਨੂੰ ਸੰਪਰਦਾਨ ਕਾਰਕ ਆਖਦੇ ਹਨ। ਹੁਣ ਇਹ ਤੁਸੀਂ ਕਿਵੇਂ ਯਾਦ ਰੱਖ ਸਕਦੇ ਹੋ ਵੀ ਜਿੱਥੇ ਕਿਸੇ ਦੇ ਲਈ ਕੰਮ ਕੀਤਾ ਗਿਆ ਹੋਵੇ, ਜਿਵੇਂ ਸੰਪਰਦਾਨ, ਦਾਨ ਤੋਂ ਹੀ ਤੁਹਾਨੂੰ ਪਤਾ ਲੱਗਿਆ ਵੀ ਆਪਾਂ ਕਿਸੇ ਨੂੰ ਲਈ, ਜਦੋਂ ਆਪਾਂ ਦਾਨ ਕਰਦੇ ਹਾਂ ਤਾਂ ਆਪਾਂ ਕਿਸੇ ਲਈ ਕੰਮ ਕਰਦੇ ਹਾਂ, ਤਾਂ ਇਹਦੀ ਤੁਸੀਂ ਪਛਾਣ ਰੱਖ ਸਕਦੇ ਹੋ। ਜਿਵੇਂ ਮਾਂ ਨੇ ਬੱਚੇ ਲਈ ਰੋਟੀ ਪਕਾਈ, ਰਾਮ ਦੇ ਪਾਸ ਹੋਣ ਵਾਸਤੇ ਬਹੁਤ ਮਿਹਨਤ ਕੀਤੀ। ਇਹਨਾਂ ਵਿੱਚ ਵਾਕਾਂ ਵਿੱਚ ਬੱਚੇ ਲਈ, ਪਾਸ ਹੋਣ ਵਾਸਤੇ ਸੰਪਰਦਾਨ ਕਾਰਕ ਹਨ। ਤਾਂ ਇੱਥੇ ਅਸੀਂ ਲਈ ਸ਼ਬਦ, ਵਾਸਤੇ ਦੀ ਖਾਤਰ ਇਹ ਕਾਰਕ ਚਿੰਨ੍ਹ ਲੱਗੇ ਹੋਣਗੇ, ਜਿੱਥੋਂ ਸਾਨੂੰ ਪਤਾ ਲੱਗ ਜੂ ਵੀ ਇੱਥੇ ਸੰਪਰਦਾਨ ਦੀ ਗੱਲ ਹੋ ਰਹੀ ਹੈ, ਠੀਕ ਹੈ, ਜੋ ਕਿਸੇ ਦੇ ਲਈ ਜੋ ਕੰਮ ਹੋ ਰਿਹਾ। ਅਪਾਦਾਨ। ਅਪਾਦਾਨ ਇਸ ਨਾਮ ਜਾਂ ਪੜਨਾਮ ਤੋਂ ਵਾਕ ਵਿੱਚ ਕਿਰਿਆ ਦਾ ਕਾਰਜ ਆਰੰਭ ਹੋਵੇ ਜਾਂ ਵੱਖ ਹੋਣ ਦਾ ਭਾਵ ਦੱਸੇ, ਉਸ ਨੂੰ ਅਪਾਦਾਨ ਕਾਰਕ ਹੁੰਦਾ। ਜਿਵੇਂ ਇਹਦੇ ਵਿੱਚ ਕੀ ਹੈ? ਹਰੀ ਚੰਡੀਗੜ੍ਹੋਂ ਆਇਆ, ਮੋਹਨ ਪਾਸੋਂ ਪੈਸੇ ਲੈਣ ਲੈ ਲੈਣਾ। ਇਹਨਾਂ ਵਾਕਾਂ ਵਿੱਚ ਚੰਡੀਗੜ੍ਹੋਂ ਤੇ ਪਾਸੋਂ ਅਪਾਦਾਨ ਕਾਰਕ ਹਨ। ਇੱਥੇ ਕੀ ਹੁੰਦਾ ਹੈ? ਅਪਾਦਾਨ ਮਤਲਬ ਕਿ ਕਿਸੇ ਤੋਂ ਉਹ ਚੀਜ਼ ਲੈ ਲੈਣੀ। ਉੱਥੇ ਤਾਂ ਸੰਪਰਦਾਨ ਹੈ ਵੀ ਆਪਾਂ ਦਾਨ ਕਰਦੇ ਹਾਂ, ਅਪਾਦਾਨ ਕੀ ਉਸ ਤੋਂ ਆਪੋਜ਼ਿਟ ਹੋ ਜਾਣਾ, ਜਿਵੇਂ ਵੱਖ ਹੋ ਜਾਣ ਦੀ ਗੱਲ ਹੋਣੀ। ਤਾਂ ਇੱਥੇ ਹਰੀ ਚੰਡੀਗੜ੍ਹੋਂ ਆਇਆ, ਤਾਂ ਉੱਥੋਂ ਅਲੱਗ ਹੋ ਗਿਆ, ਉਸ ਜਗ੍ਹਾ ਤੋਂ ਅਲੱਗ ਹੋ ਗਿਆ। ਮੋਹਨ ਪਾਸੋਂ ਪੈਸੇ ਲੈ ਲੈਣਾ, ਉਹਦੇ ਪਾਸਿਓਂ ਆਪਾਂ ਪੈਸੇ ਲੈ ਲੈਣਾ। ਇੱਥੇ ਕੀ ਹੈ? ਇੱਥੇ ਕਿਹੜੇ ਪਛਾਣ ਚਿੰਨ੍ਹ ਹੋਣਗੇ? ਤੋਂ, ਪਾਸੋਂ, ਕੋਲੋਂ। ਜਦੋਂ ਚੀਜ਼ ਨਿਖੜ ਰਹੀ ਹੈ, ਅਪਾ ਹੋ ਰਹੀ ਹੈ, ਮਤਲਬ ਕਿ ਅਲੱਗ ਹੋ ਰਹੀ ਹੈ, ਤਾਂ ਉੱਥੇ ਕੀ ਹੈ? ਅਪਾਦਾਨ ਕਾਰਕ ਹੋਊਗਾ। ਸੰਬੰਧ ਕਾਰਕ। ਵਾਕ ਵਿੱਚ ਕਿਸੇ ਨਾਂ ਜਾਂ ਪੜਨਾਮ ਦਾ ਕਿਸੇ ਦੂਜੇ ਨਾਮ ਜਾਂ ਪੜਨਾਮ ਨਾਲ ਮਾਲਕੀ ਸੰਬੰਧ ਨੂੰ ਪ੍ਰਗਟ ਕਰਦਾ ਹੈ ਤਾਂ ਸੰਬੰਧ ਕਾਰਕ ਹੁੰਦਾ ਹੈ। ਹੁਣ ਇਹਦੇ ਨਾਮ ਤੋਂ ਹੀ ਕਲੀਅਰ ਹੈ ਕਿ ਜਿੱਥੇ ਸੰਬੰਧ ਪੈਦਾ ਹੋਊਗਾ ਉੱਥੇ ਕੀ ਹੈ? ਸੰਬੰਧ ਕਾਰਕ ਹੋਊਗਾ। ਇਹ ਰਾਜੂ ਦਾ ਸਾਈਕਲ ਹੈ, ਉਹ ਮੋਹਨ ਦੀ ਤਸਵੀਰ ਹੈ, ਇਹ ਤੇਰੀ ਕਾਰ ਹੈ। ਇਹਨਾਂ ਵਾਕਿਆਂ ਵਿੱਚ ਰਾਜੂ ਦਾ, ਮੋਹਨ ਅਤੇ ਤੇਰੀ ਸੰਬੰਧ ਕਾਰਕ ਹੈ। ਇੱਥੋਂ ਤੁਹਾਨੂੰ ਪਛਾਣ ਚਿੰਨ੍ਹ ਵੀ ਈਜ਼ੀਲੀ ਮਿਲ ਜਾਣਗੇ, ਕਿਉਂਕਿ ਇੱਥੇ ਕਿਸੇ ਚੀਜ਼ ਦਾ ਸੰਬੰਧ ਹੋਊਗਾ। ਦੀਆਂ, ਤੁਹਾਡਾ, ਤੁਹਾਡੇ, ਤੁਹਾਡੀ, ਮੇਰੇ, ਤਾਂ ਹਰੇਕ ਚੀਜ਼ ਦਾ ਕੀ ਇੱਕ ਦੂਜੇ ਨਾਲ ਸੰਬੰਧ ਪ੍ਰਗਟ ਹੋ ਰਿਹਾ। ਤਾਂ ਇੱਥੇ ਨਾਮ ਜਾਂ ਪੜਨਾਮ ਦੇ ਵਿੱਚ ਜਿਹੜਾ ਮਾਲਕੀ ਸੰਬੰਧ ਪੈਦਾ ਹੋਊਗਾ, ਜਿਵੇਂ ਰਾਜੂ ਦਾ, ਮਤਲਬ ਕਿ ਉਹ ਦਾ ਕੀ ਹੈ, ਇੱਕ ਸੰਬੰਧ ਪੈਦਾ ਕਰ ਰਿਹਾ ਰਾਜੂ ਦਾ ਸਾਈਕਲ ਦੇ ਨਾਲ, ਤਾਂ ਇੱਥੋਂ ਤੁਹਾਨੂੰ ਪਤਾ ਲੱਗ ਜੂ ਕਿ ਇਹ ਸੰਬੰਧ ਕਾਰਕ ਹੈ।
ਅਧਿਕਰਨ ਕਾਰਕ। ਅਧਿਕਰਨ ਤੋਂ ਤੁਸੀਂ ਸਮਝ ਸਕਦੇ ਹੋ, ਉਹਨੂੰ ਯਾਦ ਰੱਖਣ ਵਾਸਤੇ ਜਿਸ ਚੀਜ਼ ਦੇ ਉੱਪਰ ਸਾਡਾ ਅਧਿਕਾਰ ਹੋਵੇ, ਜਿੱਥੇ ਉਹ ਸਾਡੀ ਪਹੁੰਚ ਹੋਵੇ। ਵਾਕ ਵਿੱਚ ਕਿਰਿਆ ਜਾਂ ਕੰਮ ਜਿਸ ਨਾਮ ਜਾਂ ਪੜਨਾਮ ਤੇ ਨਿਰਭਰ ਜਾਂ ਜਿਸ ਥਾਂ ਹੋਵੇ, ਉਸ ਨੂੰ ਅਧਿਕਰਨ ਕਹਿੰਦੇ ਹਾਂ। ਕੁਰਸੀ ਉੱਤੇ ਬੈਠੋ, ਕਮਰੇ ਵਿੱਚ ਜਾਓ। ਇਹਨਾਂ ਵਾਕਾਂ ਵਿੱਚ ਕੁਰਸੀ ਉੱਤੇ, ਕਮਰੇ ਵਿੱਚ, ਮਤਲਬ ਇੱਥੇ ਪਛਾਣ ਚਿੰਨ੍ਹ ਉੱਥੇ ਕਿਹੜੇ ਵਾਕ ਵਿੱਚ ਮਿਲਣਗੇ? ਅੰਦਰ, ਉੱਤੇ, ਥੱਲੇ, ਪਰ, ਵਿੱਚ। ਮਤਲਬ ਜਿਸ ਚੀਜ਼ ਦੇ ਉੱਪਰ ਜਿੱਥੇ ਸਾਡਾ ਅਧਿਕਾਰ ਹੋਊਗਾ, ਉਸਦੇ ਅੰਦਰ ਜਾਂ ਉਹਦੇ ਉੱਪਰ ਬੈਠਾਂਗੇ, ਕਮਰੇ ਵਿੱਚ ਜਾਵਾਂਗੇ, ਤਾਂ ਉੱਥੇ ਜਾ ਕੇ ਸਾਡਾ ਕੀ ਹੋ ਗਿਆ? ਇੱਕ ਅਧਿਕਾਰ ਹੋ ਗਿਆ। ਤਾਂ ਇਹ ਤੁਹਾਨੂੰ ਯਾਦ ਰੱਖਣ ਲਈ ਈਜ਼ੀ ਰਹੂਗਾ। ਸੰਬੋਧਨ ਕਾਰਕ। ਜਿਸ ਵਾਕ ਵਿੱਚ ਨਾਮ ਜਾਂ ਪੜਨਾਮ ਨੂੰ ਸੰਬੋਧਨ ਕਰਨ ਲਈ ਵਰਤਿਆ ਗਿਆ ਹੋਵੇ, ਉਸ ਨੂੰ ਸੰਬੋਧਨ ਕਾਰਕ ਕਹਿੰਦੇ ਆ। ਨੀ ਰਾਣੀ, ਤੂੰ ਕੀ ਕਰਦੀ ਪਈ ਏ? ਓਏ ਪੁੱਤਰਾ, ਸੋਚ ਸਮਝ ਕੇ ਫੈਸਲਾ ਕਰੀਂ। ਇਹਨਾਂ ਵਿੱਚ ਵਾਕਾਂ ਵਿੱਚ ਨੀ ਰਾਣੀ, ਓਏ ਪੁੱਤਰਾ ਸੰਬੋਧਨ ਕਾਰਕ ਹੈ ਕਿ ਨਾਮ ਤੇ ਪੜਨਾਮ ਨੂੰ ਜੋ ਅਸੀਂ ਸੰਬੋਧਨ ਕਰ ਰਹੇ ਹਾਂ, ਬੁਲਾ ਰਹੇ ਹਾਂ, ਤਾਂ ਇਹਨਾਂ ਦੇ ਜਿਹੜੇ ਪਛਾਣ ਚਿੰਨ੍ਹ ਕੀ ਹੋਣਗੇ? ਓਏ, ਨੀ, ਹੇ, ਵੇ, ਮਤਲਬ ਜਿਹਦੇ ਵਿੱਚ ਇਸ ਨੂੰ ਅਸੀਂ ਬੁਲਾਉਣ ਦੀ ਗੱਲ ਕਰ ਰਹੇ ਹਾਂ। ਸੋ ਇਹ ਅੱਠ ਕਾਰਕ ਦੀਆਂ ਐਗਜ਼ਾਮਪਲਾਂ ਤੁਹਾਨੂੰ ਦਿੱਤੀਆਂ, ਜਿਹਦੇ ਵਿੱਚ ਵਨ ਬਾਈ ਵਨ ਆਪਾਂ ਫਿਰ ਰਿਵੀਜ਼ਨ ਕਰ ਲੈਂਦੇ ਹਾਂ। ਕਰਤਾ ਕਾਰਕ, ਜਿੱਥੇ ਕਰਤਾ ਕੰਮ ਕਰ ਰਿਹਾ, ਰਾਮ ਕਿਤਾਬ ਪੜ੍ਹ ਰਿਹਾ, ਕਰਨ ਨੇ ਸਬਕ ਸਿਖਾਇਆ, ਨੇ ਆ ਗਿਆ ਸ਼ਬਦ, ਠੀਕ ਹੈ। ਇਹ ਸਾਰੇ ਸ਼ਬਦਾਂ ਤੋਂ ਆਪਾਂ ਨੂੰ ਪਤਾ ਲੱਗ ਜੂਗਾ ਕਿ ਕਰਤਾ ਜੋ ਵਾਕ ਦੇ ਵਿੱਚ ਕੰਮ ਕਰਨ ਵਾਲੇ ਦੀ ਗੱਲ ਹੋ ਰਹੀ ਹੈ। ਕਰਮ, ਜਿਸ ਦੇ ਉੱਪਰ ਹੋ ਰਿਹਾ ਕੰਮ, ਤਾਂ ਇਹਦੀ ਪਛਾਣ ਅਸੀਂ ਕਿਵੇਂ ਲਾ ਸਕਦੇ ਹਾਂ? ਉਹਦੇ ਜਵਾਬ ਤੋਂ ਕਿ ਜਿਵੇਂ ਰਾਜੂ ਨੇ ਦੁੱਧ ਪੀਤਾ, ਨੇ ਕੀ ਪੀਤਾ? ਦੁੱਧ ਪੀਤਾ। ਦੁੱਧ ਤੇ ਦੂਜੇ ਵਾਕ ਵਿੱਚ ਗੀਤਾ ਨੂੰ ਕੀ ਹੈ? ਕਰਮ ਹੈ, ਮਤਲਬ ਉਹਦੇ ਲਈ ਜੋ ਕੰਮ ਹੋ ਰਿਹਾ ਹੈ। ਕਰਨ ਵੀ ਤੁਹਾਨੂੰ ਕਲੀਅਰ ਹੈ ਕਿ ਸੁਰਿੰਦਰ ਨੇ ਕੁੱਤੇ ਨੂੰ ਸੋਟੀ ਨਾਲ ਮਾਰਿਆ, ਮਤਲਬ ਜਿਸ ਚੀਜ਼ ਰਾਹੀਂ ਉਹ ਕੰਮ ਹੋ ਰਿਹਾ ਹੈ, ਕਿਸ ਚੀਜ਼ ਦੇ ਨਾਲ। ਇੱਕ ਤਾਂ ਕੰਮ ਕਰ ਰਿਹਾ ਬੰਦਾ, ਉਹ ਕਰਤਾ ਹੋ ਗਿਆ, ਜਿਹਦੇ ਉੱਪਰ ਹੋ ਰਿਹਾ ਕਰਮ, ਤੇ ਜਿਹਦੇ ਨਾਲ ਕਰ ਰਿਹਾ ਉਹ ਹੋ ਗਿਆ ਕਰਨ। ਸੰਪਰਦਾਨ, ਜੋ ਚੀਜ਼ ਆਪਾਂ ਕਿਸੇ ਲਈ ਕਰ ਰਹੇ ਹਾਂ, ਠੀਕ ਹੈ। ਅਪਾਦਾਨ, ਜੋ ਉਸ ਚੀਜ਼ ਨਾਲੋਂ ਅਲੱਗ ਹੋ ਰਿਹਾ। ਸੰਬੰਧ, ਜੋ ਉਹਦੇ ਵਿਚਕਾਰ ਸੰਬੰਧ ਪੈਦਾ ਕਰ ਰਿਹਾ। ਅਧਿਕਰਨ, ਜਿਹਦੇ ਉੱਪਰ ਸਾਡਾ ਅਧਿਕਾਰ ਹੋ ਰਿਹਾ। ਸੰਬੋਧਨ, ਜੋ ਅਸੀਂ ਕਿਸੇ ਨੂੰ ਸੰਬੋਧਨ ਕਰਕੇ ਕੋਈ ਗੱਲ ਕਰਨੀ ਹੈ। ਸੋ ਇਹ ਸੀ ਜੀ ਆਪਣਾ ਅੱਜ ਦਾ ਵਿਆਕਰਨ ਦਾ ਬਹੁਤ ਹੀ ਮਹੱਤਵਪੂਰਨ ਵਿਸ਼ਾ ਕਾਰਕ, ਕਾਰਕ ਦੀਆਂ ਕਿਸਮਾਂ ਤੇ ਉਸ ਦੀਆਂ ਉਦਾਹਰਨਾਂ ਦਿੰਦੇ ਹੋਏ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਸ ਤਰ੍ਹਾਂ ਹਰ ਵਿਆਕਰਨ ਦਾ ਵਿਸ਼ਾ ਤੁਹਾਡੇ ਨਾਲ ਡਿਸਕਸ ਕਰਾਂਗੇ। pstet ਦਾ ਹਰ ਵਿਸ਼ਾ, ਛੇਵੀਂ ਤੋਂ ਲੈ ਕੇ ਦਸਵੀਂ ਤੱਕ ਦੇ ਸਾਰੇ ਵਿਆਕਰਨ ਦੇ ਵਿਸ਼ੇ ਤੇ ਜੋ ਤੁਹਾਡੇ master cadre ਦੇ ਵੀ ਸਬਜੈਕਟ ਨੇ, ਉਹਨਾਂ ਦਾ ਸਾਰਾ ਸਿਲੇਬਸ, ਇਲੈਕਟਿਵ ਸਟੂਡੈਂਟਸ ਪੰਜਾਬੀ ਦਾ ਜੋ ਕਰ ਰਹੇ ਨੇ ਤਿਆਰੀ, ਉਹਨਾਂ ਦੇ ਸਾਰੇ ਹੀ ਸਿੱਖਿਆਰਥੀਆਂ ਵਾਸਤੇ ਵੀਡੀਓ ਜਿਹੜੀਆਂ ਇਸ ਚੈਨਲ ਦੇ ਉੱਪਰ ਤੁਹਾਨੂੰ ਪੂਰੀ ਵਿਆਖਿਆ ਦੇ ਨਾਲ ਆਉਣਗੀਆਂ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣੇ ਨਾਲ ਵਾਲੇ ਸਾਥੀਆਂ ਨਾਲ ਜ਼ਰੂਰ ਸ਼ੇਅਰ ਕਰ ਦਿਓ, ਤਾਂ ਜੋ ਤੁਸੀਂ ਆਪਣੇ ਨਾਲ ਸੰਬੰਧਿਤ ਅਹਿਮ ਜਾਣਕਾਰੀ ਇਸ ਚੈਨਲ ਤੋਂ ਪ੍ਰਾਪਤ ਕਰਕੇ ਆਪਣੇ ਟੈਸਟਾਂ ਦੇ ਵਿੱਚੋਂ ਚੰਗੇ ਨੰਬਰ ਲੈ ਸਕੋ ਤੇ ਆਪਣਾ ਉਜਵਲ ਭਵਿੱਖ ਬਣਾ ਸਕੋ। ਜੁੜੇ ਰਹੋ ਇਸ ਚੈਨਲ ਦੇ ਨਾਲ। ਧੰਨਵਾਦ ਜੀ।